ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਜਿੱਥੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ, ਜਦੋਂ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਆਉਂਦੇ ਆ, ਪਹਿਲਾ ਪਾਵਨ ਪਵਿੱਤਰ ਸਥਾਨ ਹੈ ਕੀਰਤਪੁਰ ਸਾਹਿਬ। ਇਹ ਪਾਵਨ ਪਵਿੱਤਰ ਧਰਤੀ ਇਸ ਸਥਾਨ ਤੇ ਖੜੇ ਆ, ਗੁਰਦੁਆਰਾ ਤੀਰ ਸਾਹਿਬ। ਅਸੀਂ ਤੀਰ ਸਾਹਿਬ ਗੁਰਦੁਆਰਾ ਕਿੱਥੇ ਹੈ? ਜਿੱਥੇ ਬਾਬਾ ਗੁਰਦਿੱਤਾ ਜੀ ਦਾ ਪਾਵਨ ਪਵਿੱਤਰ ਸਥਾਨ ਹੈ, ਉਹ ਸਾਹਮਣੇ ਪੁਰਾਤਨ ਡੇਹੜੀ ਹੈ। ਮੈਨੂੰ ਲੱਗਦਾ ਵੀ ਸੌ ਸਾਲ ਤੋਂ ਉੱਪਰ ਇਹ ਡਿਉਢੀ ਪੁਰਾਤਨ ਬਣੀ ਹੋਈ ਹੈ, ਸੌ ਸਾਲ ਤੋਂ ਪਹਿਲਾਂ ਦੀ। ਔਰ ਜਿਹੜੀ ਇੱਟ ਲੱਗੀ ਹੈ, ਇਹਨੂੰ ਨਾਨਕਸ਼ਾਹੀ ਇੱਟ ਲੱਗੀ ਹੈ। ਪੁਰਾਤਨ ਰਸਤਾ ਥੱਲੇ ਤੋਂ ਆਹੀ ਆਉਂਦਾ। ਹੁਣ ਬੇਸ਼ੱਕ ਰਸਤਾ ਦੂਜੀ ਸਾਈਡ ਤੋਂ ਘੁੰਮ ਕੇ ਬਾਬਾ ਗੁਰਦਿੱਤਾ ਜੀ ਦੇ ਪਾਵਨ ਪਵਿੱਤਰ ਸਥਾਨ ਵੱਲ ਆਉਂਦਾ ਹੈ, ਪਰ ਜਿਹੜਾ ਪੁਰਾਤਨ ਰਸਤਾ ਤਕਰੀਬਨ ਆਹੀ ਸੀ। ਇੱਧਰ ਹੈ ਗੁਰਦੁਆਰਾ ਤੀਰ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਚਾਹੁੰਦਾ। ਇਹ ਤੀਰ ਸਾਹਿਬ ਗੁਰਦੁਆਰਾ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਜਗ੍ਹਾ ਤੋਂ ਤੀਰ ਮਾਰ ਕੇ ਪਤਾਲਪੁਰੀ ਵਾਲਾ ਪਾਵਨ ਪਵਿੱਤਰ ਸਥਾਨ ਪ੍ਰਗਟ ਕੀਤਾ ਸੀ। ਇਹ ਉਹ ਪਾਵਨ ਪਵਿੱਤਰ ਸਥਾਨ ਹੈ, ਇਹਦੇ ਦਰਸ਼ਨ ਕਰੋ। ਆਜੋ ਨਾਲ ਦੀ ਨਾਲ ਤੁਹਾਨੂੰ ਜਿਹੜਾ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਔਰ ਬਹੁਤ ਹੀ ਹਰਾ ਹਰਿਆ ਭਰਿਆ ਜਿਹੜਾ ਮਾਹੌਲ ਦੇ ਵਿੱਚ ਇਹ ਪਾਵਨ ਪਵਿੱਤਰ ਸਥਾਨ ਹੈ। ਇਹਨਾਂ ਪਾਵਨ ਸਥਾਨਾਂ ਦੀ ਸੇਵਾ ਜਿੱਥੇ ਤੁਸੀਂ ਪੜ੍ਹ ਸਕਦੇ ਹੋ ਨਾਲ ਗੁਰਦੁਆਰਾ ਤੀਰ ਸਾਹਿਬ ਇਹ ਪਾਵਨ ਪਵਿੱਤਰ ਸਥਾਨ ਜਿਹੜਾ ਹੈ, ਇਮਾਰਤ ਦੀ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ ਨੇ ਆਰੰਭ ਕਰਵਾਈ ਸੀ। ਉਹਨਾਂ ਤੋਂ ਬਾਅਦ ਅੱਗੇ ਸੰਤ ਬਾਬਾ ਲਾਭ ਸਿੰਘ ਜੀ ਤੇ ਇਸ ਵਕਤ ਬਾਬਾ ਸਤਨਾਮ ਸਿੰਘ ਜੀ, ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਵੱਡੀਆਂ ਸੇਵਾਵਾਂ ਨੇ ਉਹਨਾਂ ਦੀਆਂ, ਉਹ ਸੇਵਾਵਾਂ ਤੋਂ ਆ ਰਹੇ ਨੇ। ਆਓ ਇਹ ਪਾਵਨ ਪਵਿੱਤਰ ਦੇ ਸਥਾਨ ਦੇ ਤੁਹਾਨੂੰ ਪਿਛਲੇ ਪਾਸੇ ਤੋਂ ਵੀ ਦਰਸ਼ਨ ਕਰਾਉਂਦੇ ਆ। ਜਿੱਥੇ ਕਿ ਇਹ ਇਸ ਜਗ੍ਹਾ ਤੋਂ ਮਹਾਰਾਜ ਨੇ ਤੀਰ ਮਾਰ ਕੇ ਪਤਾਲਪੁਰੀ ਵਾਲੇ ਪਾਵਨ ਪਵਿੱਤਰ ਸਥਾਨ ਨੂੰ ਪ੍ਰਗਟ ਕੀਤਾ ਸੀ। ਇੱਥੋਂ ਤੁਸੀਂ ਦੇਖ ਸਕਦੇ ਹੋ ਇਸ ਦਾ ਸੁੰਦਰ ਦ੍ਰਿਸ਼ ਤੇ ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਤੀਰ ਸਾਹਿਬ ਦੇ ਦਰਸ਼ਨ ਦੀਦਾਰੇ ਤੁਸੀਂ ਕਰ ਰਹੇ ਹੋ।